ਸਤਿ ਸ੍ਰੀ ਅਕਾਲ ਦੋਸਤੋ। ਦੁਆਵਾਂ ਅਤੇ ਅਹਿਸਾਸ ਦੇ ਨਾਲ ਕੀਤੀ ਅਰਦਾਸ ਦੀ ਸਪੀਡ ਇੰਨੀ ਜ਼ਿਆਦਾ ਹੁੰਦੀ ਆ ਕਿ ਕਈ ਵਾਰ ਬੋਲਣ ਦੀ ਜਾਂ ਅਰਦਾਸ ਕਰਨ ਦੀ ਲੋੜ ਵੀ ਨਹੀਂ ਪੈਂਦੀ, ਪਰਮਾਤਮਾ ਉਹਨੂੰ ਪਹਿਲਾਂ ਹੀ ਸੁਣ ਲੈਂਦਾ, ਕਿਉਂਕਿ ਪਰਮਾਤਮਾ ਸਿਰਫ ਆਪਣੇ ਅਹਿਸਾਸਾਂ ਦਾ ਭੁੱਖਾ। ਇਵੇਂ ਹੀ ਇੱਕ ਰਾਜਾ ਸੀ ਜੋ ਹਰ ਰੋਜ਼ ਰੋਜ਼ਾਨਾ ਰੱਬ ਦੇ ਘਰ ਮੱਥਾ ਟੇਕਣ ਜਾਂਦਾ ਸੀ। ਉਸਨੇ ਕੋਈ ਵੀ ਕੰਮ ਸ਼ੁਰੂ ਕਰਨਾ ਹੁੰਦਾ ਤਾਂ ਉਹ ਸਭ ਤੋਂ ਪਹਿਲਾਂ ਰੱਬ ਦੇ ਘਰ ਜਾਂਦਾ, ਨਮਸਕਾਰ ਕਰਦਾ, ਪਰਮਾਤਮਾ ਦਾ ਓਟ ਆਸਰਾ ਲੈਂਦਾ ਤੇ ਆਪਣਾ ਕੰਮ ਸ਼ੁਰੂ ਕਰਦਾ। ਤੇ ਉਹ ਰੋਜ਼ਾਨਾ ਜਦੋਂ ਮੱਥਾ ਟੇਕਣ ਜਾਂਦਾ ਸੀ ਤੇ ਰੱਬ ਦੇ ਘਰ ਤੋਂ ਬਾਹਰ ਆ ਕੇ ਉਹ ਕੁਝ ਸਮਾਂ ਉੱਥੇ ਪੌੜੀਆਂ ਦੇ ਉੱਤੇ ਬਹਿ ਜਾਂਦਾ ਸੀ। ਇਵੇਂ ਇੱਕ ਦਿਨ ਉਹ ਰਾਜਾ ਰੱਬ ਦੇ ਘਰ ਨਮਸਕਾਰ ਕਰਕੇ ਬਾਹਰ ਆਉਂਦਾ ਤੇ ਉਹ ਪੌੜੀਆਂ ਦੇ ਉੱਤੇ ਬਹਿ ਜਾਂਦਾ ਥੋੜੇ ਟਾਈਮ ਦੇ ਲਈ। ਤੇ ਰੋਜ਼ਾਨਾ ਹੀ ਉਹਦੇ ਆਸੇ-ਪਾਸੇ ਦੋ ਭਿਖਾਰੀ ਬੈਠੇ ਹੁੰਦੇ ਸੀ ਤੇ ਖੱਬੇ ਪਾਸੇ ਜਿਹੜਾ ਭਿਖਾਰੀ ਹਮੇਸ਼ਾ ਹੀ ਇਹ ਕਹਿੰਦਾ ਹੁੰਦਾ ਸੀ, ਹੇ ਪਰਮਾਤਮਾ, ਤੂੰ ਇਸ ਰਾਜੇ ਨੂੰ ਬਹੁਤ ਕੁਝ ਦਿੱਤਾ, ਮੇਰੇ ਤੇ ਵੀ ਕਿਰਪਾ ਕਰ, ਮੈਨੂੰ ਵੀ ਕੁਛ ਨਾ ਕੁਛ ਦੇ, ਮੇਰੀਆਂ ਵੀ ਇੱਛਾ ਪੂਰੀਆਂ ਕਰ। ਤੇ ਦੂਸਰੇ ਪਾਸੇ ਜਿਹੜਾ ਭਿਖਾਰੀ ਬੈਠਾ ਹੁੰਦਾ ਸੀ, ਉਹ ਵੀ ਰੋਜ਼ਾਨਾ ਕਹਿੰਦਾ ਸੀ ਕਿ ਹੇ ਰਾਜਾ, ਤੈਨੂੰ ਰੱਬ ਨੇ ਬਹੁਤ ਕੁਝ ਦਿੱਤਾ, ਮੇਰੇ ਤੇ ਵੀ ਕਿਰਪਾ ਕਰ, ਮੈਨੂੰ ਵੀ ਕੁਛ ਦੇ, ਮੇਰੀ ਵੀ ਇੱਛਾ ਪੂਰੀ ਕਰ। ਇਸ ਤਰ੍ਹਾਂ ਦੇ ਨਾਲ ਨਾਲ ਦਿਨ ਲੰਘੀ ਜਾਂਦੇ ਸੀ। ਇੱਕ ਦਿਨ ਰਾਜਾ ਆਪਣੇ ਮੰਤਰੀ ਦੇ ਨਾਲ ਸਲਾਹ ਕਰਦਾ, ਕਹਿੰਦਾ ਵੀ ਮੰਤਰੀ, ਵੀ ਜਦੋਂ ਮੈਂ ਮੱਥਾ ਟੇਕ ਕੇ ਬਾਹਰ ਆਉਣਾ ਤਾਂ ਦੋਨੇ ਪਾਸੇ ਮੇਰੇ ਭਿਖਾਰੀ ਬੈਠੇ ਹੁੰਦੇ ਆ। ਇੱਕ ਕਹਿੰਦਾ ਹੁੰਦਾ ਵੀ ਹੇ ਰੱਬਾ, ਤੂੰ ਰਾਜੇ ਨੂੰ ਇੰਨਾ ਕੁਝ ਦਿੱਤਾ ਤੇ ਮੈਨੂੰ ਵੀ ਕੁਝ ਦੇ, ਮੇਰੀ ਵੀ ਇੱਛਾ ਪੂਰੀ ਕਰ। ਤੇ ਦੂਜੇ ਪਾਸੇ ਜਿਹੜਾ ਭਿਖਾਰੀ ਬੈਠਾ ਹੁੰਦਾ, ਉਹ ਕਹਿੰਦਾ ਹੁੰਦਾ ਵੀ ਹੇ ਰਾਜਾ, ਤੈਨੂੰ ਰੱਬ ਨੇ ਇੰਨਾ ਕੁਝ ਦਿੱਤਾ, ਕੁਝ ਮੈਨੂੰ ਵੀ ਦੇ। ਹੁਣ ਜਿਹੜਾ ਪਹਿਲਾ ਭਿਖਾਰੀ ਆ, ਉਹ ਤਾਂ ਮੰਗਦਾ ਰੱਬ ਤੋਂ, ਤੇ ਇਹ ਜਿਹੜਾ ਦੂਸਰਾ ਭਿਖਾਰੀ ਆ, ਇਹ ਤਾਂ ਮੇਰੇ ਤੋਂ ਮੰਗਦਾ ਯਾਰ, ਵੀ ਆਪਾਂ ਨੂੰ ਦੇਣਾ ਚਾਹੀਦਾ, ਵੀ ਮੈਂ ਤਾਂ ਉਹਦੇ ਕੋਲੇ ਹੀ ਬੈਠਾ। ਤੇ ਰਾਜਾ ਸਲਾਹ ਕਰਕੇ ਮੰਤਰੀ ਦੇ ਨਾਲ ਉਹਨੂੰ ਕਹਿੰਦਾ ਵੀ ਇੱਕ ਵੱਡੇ ਸਾਰੇ ਭਾਂਡੇ ਦੇ ਵਿੱਚ ਖੀਰ ਬਣਵਾ, ਵਧੀਆ ਹੋਵੇ ਤੇ ਸਵਾਦ ਹੋਵੇ। ਤੇ ਮੰਤਰੀ ਉਵੇਂ ਹੀ ਕਰਦਾ, ਇੱਕ ਵਧੀਆ ਵੱਡੇ ਭਾਂਡੇ ਦੇ ਵਿੱਚ ਇੱਕ ਚੰਗੀ ਤਰ੍ਹਾਂ ਨਾਲ ਇੱਕ ਸਵਾਦਿਸ਼ਟ ਖੀਰ ਬਣਾਉਂਦਾ ਤੇ ਰਾਜੇ ਦੇ ਕੋਲੇ ਲੈ ਆਉਂਦਾ। ਰਾਜਾ ਕਹਿੰਦਾ, ਇੰਜ ਕਰ, ਇਹਦੇ ਵਿੱਚ ਨਾ ਪੰਜ ਸੱਤ ਸੋਨੇ ਦੇ ਸਿੱਕੇ ਸਿੱਟ ਦੇ ਥੱਲੇ, ਵੀ ਜਦੋਂ ਹੁਣ ਉਹਨੇ ਆਪਾਂ ਤੋਂ ਮੰਗਿਆ ਹੀ ਆ ਤੇ ਆਪਾਂ ਉਹਨੂੰ ਕੁਛ ਦਈਏ, ਜ਼ਰੂਰ ਦਈਏ, ਉਹਦੀ ਮਦਦ ਕਰੀਏ। ਚਲੋ ਜੀ, ਮੰਤਰੀ ਉਹਦੇ ਵਿੱਚ ਪੰਜ ਸੱਤ ਸਿੱਕੇ ਸਿੱਟ ਦਿੰਦਾ ਤੇ ਰਾਜਾ ਉਹਨੂੰ ਕਹਿੰਦਾ ਵੀ ਇਸ ਖੀਰ ਨੂੰ ਤੂੰ ਉਸ ਭਿਖਾਰੀ ਨੂੰ ਦੇ ਕੇ ਆ ਜਿਹੜਾ ਇਹ ਰੋਜ਼ ਕਹਿੰਦਾ ਹੁੰਦਾ ਵੀ ਹੇ ਰਾਜਾ, ਤੈਨੂੰ ਰੱਬ ਨੇ ਬਹੁਤ ਕੁਛ ਦਿੱਤਾ, ਮੇਰੇ ਤੇ ਵੀ ਕਿਰਪਾ ਕਰ, ਰੱਬ ਤੈਨੂੰ ਹੋਰ ਦੇਊ। ਚਲੋ ਜੀ, ਮੰਤਰੀ ਉਹਦੇ ਕੋਲ ਲੈ ਜਾਂਦੇ ਆ, ਉਹਨੂੰ ਕਹਿੰਦੇ ਆ ਵੀ ਆਹ ਲੈ, ਵੀ ਰਾਜੇ ਨੇ ਤੇਰੇ ਲਈ ਭੇਜੀ ਆ ਖੀਰ, ਰੱਜ ਕੇ ਖਾ ਤੂੰ। ਉਹ ਖੀਰ ਦਾ ਵੱਡਾ ਸਾਰਾ ਭਾਂਡਾ ਫੜ ਲੈਂਦਾ ਤੇ ਨਾਲ ਦੇ ਭਿਖਾਰੀ ਨੂੰ ਕਹਿੰਦਾ, ਕਿਉਂ ਦੇਖਿਆ, ਰਾਜੇ ਨੇ ਮੇਰੀ ਗੱਲ ਸੁਣ ਲਈ ਤੇ ਰੱਬ ਨੇ ਤਾਂ ਤੇਰੀ ਸੁਣੀ, ਪਤਾ ਨਹੀਂ ਨਹੀਂ ਸੁਣੀ, ਮੈਨੂੰ ਨਹੀਂ ਪਤਾ, ਪਰ ਰਾਜੇ ਨੇ ਮੇਰੀ ਜ਼ਰੂਰ ਸੁਣ ਲਈ। ਉਹ ਖੀਰ ਪੀਂਦਾ, ਜਿੰਨੀ ਕੁ ਪੀਤੀ ਗਈ ਉਹ ਤੋਂ ਖਾਧੀ ਗਈ, ਤੇ ਅੱਧੀ ਕੁ ਖੀਰ ਖਾ ਕੇ ਉਹ ਰੱਜ ਜਾਂਦਾ।
ਉਹ ਕਹਿੰਦਾ, ਗੱਲ ਸੁਣ ਵੀ ਮੈਂ ਤਾਂ ਲਈ ਖਾ, ਆਹ ਚੱਕ ਵੀ ਹੁਣ ਤੂੰ ਵੀ ਖਾ ਲੈ ਯਾਰ, ਕੋਈ ਨਹੀਂ, ਕੁਛ ਨਹੀਂ ਹੁੰਦਾ, ਜਦੋਂ ਤੇਰਾ ਰੱਬ ਦਊਗਾ ਉਦੋਂ ਦੇਖਾਂਗੇ। ਤੇ ਦੂਜਾ ਭਿਖਾਰੀ ਕਹਿੰਦਾ ਵੀ ਠੀਕ ਆ, ਮੈਂ ਘਰੇ ਜਾ ਕੇ ਖਾਊਂਗਾ, ਮੈਨੂੰ ਆਹ ਖੀਰ ਦੇ ਦੇ। ਉਹ ਖੀਰ ਵਾਲਾ ਕੌਲਾ ਉਹ ਭਿਖਾਰੀ ਆਪਣੇ ਘਰ ਲੈ ਜਾਂਦਾ। ਦੂਜੇ ਦਿਨ ਰਾਜਾ ਫੇਰ ਆਉਂਦਾ, ਰੱਬ ਦੇ ਘਰ ਨਮਸਕਾਰ ਕਰਦਾ, ਬਾਹਰ ਆ ਕੇ ਉੱਥੇ ਬਹਿ ਜਾਂਦਾ ਪੌੜੀਆਂ ਦੇ ਵਿੱਚ। ਤੇ ਉੱਥੇ ਉਸ ਦਿਨ ਸਿਰਫ ਉਹੀ ਭਿਖਾਰੀ ਬੈਠਾ ਹੁੰਦਾ ਜਿਹਨੂੰ ਰਾਜੇ ਨੇ ਖੀਰ ਦਿੱਤੀ ਹੁੰਦੀ। ਤੇ ਰਾਜਾ ਉਹਨੂੰ ਪੁੱਛ ਲੈਂਦਾ ਵੀ ਬਾਬਾ, ਖੀਰ ਖਾਧੀ ਫਿਰ ਕੱਲ੍ਹ? ਉਹ ਕਹਿੰਦਾ, ਹਾਂ ਜੀ, ਹਾਂ ਜੀ, ਬਹੁਤ ਮਿਹਰਬਾਨੀ ਤੁਹਾਡੀ, ਖੀਰ ਬਹੁਤ ਸਵਾਦ ਸੀ, ਮੈਂ ਖਾਧੀ ਰੱਜ ਕੇ। ਤੇ ਨਾਲ ਕਹਿੰਦਾ, ਅੱਧੀ ਮੈਂ ਖਾਧੀ ਤੇ ਅੱਧੀ ਖਾ ਕੇ ਮੈਂ ਦੂਸਰੇ ਬੰਦੇ ਨੂੰ ਵੀ ਦੇਤੀ, ਦੂਸਰੇ ਭਿਖਾਰੀ ਨੂੰ ਵੀ ਦੇਤੀ, ਜਿਹੜਾ ਤੁਹਾਡੇ ਦੂਜੇ ਪਾਸੇ ਬੈਠਾ ਹੁੰਦਾ। ਰਾਜਾ ਹੈਰਾਨ ਹੋ ਜਾਂਦਾ। ਰਾਜਾ ਕਹਿੰਦਾ, ਮਾੜੀ ਕਿਸਮਤ ਆ ਤੇਰੀ। ਤੇ ਰਾਜਾ ਉਹਨੂੰ ਦੱਸਦਾ, ਕਹਿੰਦਾ, ਉਹਨੇ ਰੱਬ ਤੋਂ ਮੰਗਿਆ ਸੀ ਤੇ ਉਹਨੂੰ ਰੱਬ ਨੇ ਦੇਤਾ। ਕਮਲਿਆ, ਮੈਂ ਤੈਨੂੰ ਉਸ ਖੀਰ ਦੇ ਥੱਲੇ ਸਿੱਕੇ ਪਾ ਕੇ ਦਿੱਤੇ ਸੀ, ਤੂੰ ਉੱਤੋਂ ਉੱਤੋਂ ਖੀਰ ਪੀ ਲਈ ਅੱਧੀ, ਬਾਕੀ ਤੂੰ ਖੀਰ ਉਹਨੂੰ ਦੇਤੀ, ਉਹ ਲੈ ਗਿਆ ਘਰੇ ਤੇ ਉਹਨੇ ਸਿੱਕੇ ਵੀ ਉਹਨੇ ਲੈ ਲਏ। ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ। ਤੇ ਰੱਬ ਅੱਗੇ ਕੀਤੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਤੇ ਰਾਜਾ ਕਹਿੰਦਾ, ਮੇਤੋਂ ਮੰਗਣ ਦੀ ਲੋੜ ਨਹੀਂ, ਅੱਗੇ ਤੋਂ ਉਸ ਰੱਬ ਤੋਂ ਮੰਗ, ਅਕਾਲ ਪੁਰਖ ਤੋਂ ਮੰਗ, ਉਹਨੇ ਪਤਾ ਨਹੀਂ ਕਿਹੜੇ ਰੂਪ 'ਚ ਤੈਨੂੰ ਕਿਵੇਂ ਕੀ ਕਰ ਦੇਣਾ। ਹੁਣ ਦੇਖ, ਉਹਦੇ ਵਿੱਚ ਸੀ ਸਿੱਕੇ, ਤੂੰ ਤਾਂ ਕੱਲੀ ਖੀਰ ਖਾਧੀ, ਉਹ ਵੀ ਅੱਧੀ, ਰੱਜ ਗਿਆ ਤੂੰ, ਖੁਸ਼ ਹੋ ਗਿਆ ਵੀ ਮੈਨੂੰ ਰਾਜਾ ਨੇ ਦੇਤੀ, ਪਰ ਉਹਦੀ ਅਰਦਾਸ ਧੁਰ ਦਰਗਾਹ ਤੱਕ ਗਈ ਸੀ ਤੇ ਰੱਬ ਨੇ ਖੇਲ ਖੇਲਿਆ, ਖੀਰ ਮੰਗਵਾਈ, ਮੇਤੋਂ ਵਿੱਚ ਸਿੱਕੇ ਵੀ ਪਵਾਏ, ਮੈਂ ਤਾਂ ਤੈਨੂੰ ਦਿੱਤੇ ਸੀ, ਪਰ ਤੇਰੇ ਕੋਲੋਂ ਫਿਰ ਵੀ ਉਹਦੇ ਕੋਲ ਚਲੇ ਗਏ। ਇਹ ਕਹਾਣੀ ਆਪਾਂ ਨੂੰ ਬਹੁਤ ਕੁਝ ਸਿਖਾਉਂਦੀ ਹੈ ਜੀ, ਬਹੁਤ ਕੁਝ। ਸੱਚੇ ਦਿਲ ਨਾਲ ਕੀਤੀ ਹੋਈ ਅਰਦਾਸ, ਬੇਨਤੀ ਕਦੇ ਵੀ ਵਿਅਰਥ ਨਹੀਂ ਜਾਂਦੀ। ਆਪਾਂ ਸੋਚਦੇ ਹਾਂ ਕਿ ਪੂਰੀ ਕਿਉਂ ਨਹੀਂ ਹੁੰਦੀ, ਕਈ ਵਾਰ ਤਾਂ ਬੜੀ ਛੇਤੀ ਰੱਬ ਸੁਣ ਲੈਂਦਾ, ਕਈ ਵਾਰੀ ਸੁਣਦਾ ਹੀ ਨਹੀਂ। ਬਸ ਵਿੱਚ ਕੀ ਆ, ਆਪਣੇ ਅਹਿਸਾਸ, ਆਪਣੀ ਭਾਵਨਾ ਕੀ ਆ, ਕੀ ਸੋਚ ਕੇ ਆਪਾਂ ਰੱਬ ਤੋਂ ਮੰਗ ਰਹੇ ਹਾਂ। ਜੋ ਆਪਾਂ ਰੱਬ ਤੋਂ ਮੰਗ ਰਹੇ ਹਾਂ, ਕਿਤੇ ਉਸ ਦੇ ਨਾਲ ਕਿਸੇ ਦੂਜੇ ਦਾ ਨੁਕਸਾਨ ਤਾਂ ਨਹੀਂ ਹੋ ਰਿਹਾ? ਕੀ ਜੋ ਆਪਾਂ ਮੰਗ ਰਹੇ ਹਾਂ, ਉਹਦੀ ਆਪਾਂ ਨੂੰ ਸੱਚਮੁੱਚ ਲੋੜ ਆ? ਕਿਉਂਕਿ ਇੱਕ ਬੱਚਾ ਜਦੋਂ ਆਪਣੇ ਪਿਓ ਤੋਂ ਕੁਛ ਮੰਗਦਾ ਵੀ ਮੈਨੂੰ 100 ਰੁਪਇਆ ਦੇ ਦੇ, ਮੈਂ ਮੇਲਾ ਦੇਖਣ ਜਾਣਾ, ਤੇ ਉਹਦੇ ਪਿਓ ਨੂੰ ਪਤਾ ਹੁੰਦਾ ਕਿ ਉੱਥੇ ਸਿਰਫ 50 ਰੁਪਈਏ ਹੀ ਲੱਗਣੇ ਆ, ਤੇ ਉਹ ਤੁਹਾਨੂੰ 100 ਰੁਪਈਆ ਨਹੀਂ ਦਿੰਦਾ, ਉਹ 50 ਹੀ ਦਿੰਦਾ, ਕਿਉਂਕਿ ਉਹਨੂੰ ਪਤਾ ਵੀ ਦੂਜੇ 50 ਇਹਨੇ ਖਰਾਬ ਕਰੇ ਆਉਣੇ ਆ। ਤੇ ਉਹ ਤਾਂ ਫਿਰ ਆਪਣੇ ਸਭ ਦਾ ਪਿਓ ਆ, ਉਹਨੂੰ ਪਤਾ ਵਾ ਵੀ ਜੋ ਇਹ ਮੰਗ ਰਿਹਾ ਉਹਦੇ ਚੋਂ ਕਿੰਨਾ ਕੁ ਇਹਨੂੰ ਲੋੜ ਆ, ਦੂਜਾ ਇਹ ਕਿੰਨਾ ਕੁ ਖਰਾਬ ਕਰੂਗਾ ਜਾਂ ਕੀ ਕਰੂਗਾ ਉਹਦੇ ਨਾਲ, ਉਹਨੂੰ ਸਭ ਪਤਾ। ਉਹਦੇ ਆਪਣੇ ਮੰਗਣ ਦੇ ਪਿੱਛੇ, ਆਪਣੀ ਅਰਦਾਸ ਦੇ ਪਿੱਛੇ ਆਪਣੀ ਮਨਸਾ ਕੀ ਆ, ਆਪਾਂ ਨੂੰ ਹਜੇ ਨਹੀਂ ਪਤਾ ਲੱਗਦਾ, ਪਰ ਵਾਹਿਗੁਰੂ ਨੂੰ ਸਭ ਪਤਾ। ਸੋ ਦੋਸਤੋ, ਸੱਚੇ ਮਨ ਨਾਲ ਅਰਦਾਸ ਕਰੋ, ਹਰ ਇੱਕ ਚੀਜ਼ ਮਿਲਦੀ ਹੈ, ਹਰ ਇੱਕ ਚੀਜ਼। ਬਸ ਤੁਹਾਡੀ ਭਾਵਨਾ, ਤੁਹਾਡਾ ਅਹਿਸਾਸ ਸਹੀ ਹੋਣਾ ਚਾਹੀਦਾ। ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਮੇਰੇ ਵੀਰਾਂ ਨੇ ਜਿਨ੍ਹਾਂ ਨੇ ਅਜੇ ਤੱਕ ਮੇਰੇ ਪੇਜ ਨੂੰ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਜ਼ਰੂਰ ਕਰਨਾ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਆਪਾਂ ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।